ਸੋ ਬਾਈ ਜੀ, ਹੁਣ ਤੱਕ ਜਿੰਨੀ ਆ ਕੋਠੀ ਬਣੀ ਹੈ ਤੇ ਐਸਟੀਮੇਸ਼ਨ ਕਿੰਨਾ ਖਰਚਾ ਆ ਗਿਆ ਹੋਊਗਾ ਜੀ?
ਹਾਂਜੀ, ਐਸਟੀਮੇਸ਼ਨ ਜੀ ਚਾਲੀ ਦੇ ਲਗਭਗ ਖਰਚਾ ਆ ਗਿਆ ਹੋਊਗਾ ਜੀ।
ਠੀਕ ਹੈ, ਕੀ ਸਾਈਜ਼ ਸੀਗਾ ਇਹਦਾ?
ਇਹਦਾ ਸਾਈਜ਼ ਤਰਤਾਲੀ ਬਾਈ ਛਿਆਲੀ ਹੈ ਜੀ।
ਤਰਤਾਲੀ ਛਿਆਲੀ ਹੋ ਗਿਆ, ਤਾਂ ਚਾਲੀ ਲੱਖ ਦਾ ਖਰਚਾ ਆ ਗਿਆ ਹੋਊਗਾ।
ਹਾਂਜੀ, ਪੋਰ ਚੱਡ ਆ ਜੀ ਸਾਰੇ।
ਪੋਰਚ ਅਲੱਗ ਮਿਲਾ ਕੇ। ਠੀਕ ਹੈ ਨਾ, ਉਹੀ ਗੱਲ ਵੀ ਦੇਖੋ ਖਰਚਾ ਹੁੰਦਾ ਹੈ, ਖਰਚਾ ਬਹੁਤ ਚੀਜ਼ਾਂ ਤੇ ਮੈਟਰ ਕਰਦਾ ਹੁੰਦਾ ਹੈ ਵੀ ਘਰ ਦੇ ਵਿੱਚ ਆਪਣਾ ਇੱਟ ਕਿਹੜੀ ਵਰਤੀ ਜਾਂਦੇ ਆ, ਸੀਮੈਂਟ ਕਿਹੜੀ ਵਰਤੀ ਜਾਂਦੇ ਆ, ਬਜਰੀ ਕਿੱਥੋਂ ਆਈ ਜਾਂਦੀ ਹੈ, ਭਰਤੀ ਆਪਾਂ ਕਿਹੜੇ ਏਰੀਆ 'ਚ ਪਾਈ ਜਾਂਦੇ।
ਹਾਂਜੀ, ਕਿਹੜੀ ਵਰਤੀ ਹੈ ਜੀ, ਕਿਹੜੀ ਵਰਤੀ ਹੈ, ਸਹੀ ਹੈ ਜੀ।
ਪੰਜਾਬ 'ਚ ਭਰਤੀ ਮਹਿੰਗੀ ਹੁੰਦੀ ਹੈ, ਰਾਜਸਥਾਨ 'ਚ ਆਪਣੇ ਏਰੀਆ ਥੋੜੀ ਸਸਤੀ ਹੁੰਦੀ, ਆਪਣੇ ਤਾਂ ਮਿੱਟੀ ਹੈਗੀ ਹੈ।
ਹਾਂਜੀ, ਇਹ ਰਾਜਸਥਾਨ ਤੋਂ ਮਿੱਟੀ ਲੈ ਕੇ ਪਾਈ ਹੋਈ ਹੈ ਜੀ, ਫਰਕ ਪੈਂਦਾ ਜੀ।
ਹਾਂ, ਤਾਂ ਉਹਦਾ ਆਪਾਂ ਨੂੰ ਫਰਕ ਪੈਂਦਾ ਜੇ ਆਪਾਂ ਉਹੀ ਪੰਜਾਬ 'ਚ ਮਿੱਟੀ ਆਪਾਂ ਨੂੰ ਮਹਿੰਗੀ ਮਿਲਦੀ ਹੈ ਨਾ, ਉਹਦੇ ਕਰਕੇ ਖਰਚੇ ਦਾ ਬਹੁਤ ਫਰਕ ਪੈ ਜਾਂਦਾ ਹੁੰਦਾ।
ਹਾਂਜੀ, ਬਹੁਤ ਪੈ ਜਾਂਦਾ ਜੀ।
ਆਪਾਂ ਜੇ ਸਾਡੀ ਤੁਸੀਂ ਵੀਡੀਓਜ਼ ਵੇਖਦੇ ਹੋ ਤਾਂ ਉਹਦੇ ਵਿੱਚ ਅਸੀਂ ਇਕੱਲੀ ਇਕੱਲੀ ਡਿਟੇਲ ਦਿੰਦੇ ਆ ਵੀ ਕਿਸ ਜਗ੍ਹਾ ਤੇ ਕੋਠੀ ਹੈ ਤੇ ਕਿਹੜਾ ਖਰਚਾ ਕਿੱਥੇ ਹੋ ਰਿਹਾ।
ਹਾਂਜੀ, ਠੀਕ,
ਉੱਥੋਂ ਐਸਟੀਮੇਸ਼ਨ ਮਿਲ ਜਾਂਦਾ ਵੀ ਦੇਖੋ ਸਭ ਕੋਠੀਆਂ ਬਣਦੀਆਂ ਚਾਲੀ ਬਾਈ ਚਾਲੀ ਚ, ਦੇਖੋ ਕੁਝ ਕੋਠੀ ਚਾਲੀ ਲੱਖ ਚ ਵੀ ਬਣੀ ਜਾਂਦੀ ਹੈ, ਕੋਈ ਅੱਸੀ ਚ ਵੀ ਬਣਦੀ ਹੋਊਗੀ, ਕੋਈ ਦਸ ਚ ਵੀ ਬਣਦੀ ਹੋਊਗੀ।
ਹਾਂਜੀ, ਚਾਲੀ ਲੱਖ ਬਣੀ ਜਾਂਦੀ ਹੈ। ਹਾਂਜੀ, ਦਸ ਵੀ ਬਣਾ ਕੇ ਇਹਦਾ ਵੀ ਸਹੀ ਹੈ ਜੀ ਮਟੀਰੀਅਲ ਸਹੀ।
Depend ਕਰਦਾ ਆਪਾਂ ਬਣਾ ਕੀ ਰਹੇ ਹਾਂ, ਸਾਈਜ਼ ਮੈਟਰ ਕਰਦਾ ਉਹਦੇ ਵਿੱਚ, ਆਪਣਾ ਮਟੀਰੀਅਲ ਮੈਟਰ ਕਰਦਾ ਆਪਾਂ ਕੀ ਵਰਤੀ ਜਾਂਦੇ ਹਾਂ।